ਉੱਥੇ ਸੀ। ਤੇ ਜਦੋਂ ਮੈਂ ਪੋਤੇ ਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਤੁਹਾਨੂੰ ਕਦੇ ਇਉਂ ਨਹੀਂ ਲੱਗਦਾ ਕਿ ਦਾਦਾ ਜੀ ਜੇਕਰ ਥੋੜ੍ਹੇ ਜਿਹੇ ਮਾਡਰਨ ਹੋ ਜਾਂਦੇ ਤੇ ਫਿਰ ਰੁਪਈਏ ਵੱਧ ਆਉਂਦੇ? ਮੈਂ ਕਿਹਾ ਤੁਸੀਂ ਤਾਂ ਨਵੀਂ ਪੀੜ੍ਹੀ ਹੋ, ਤੁਹਾਡਾ ਮਨ ਨਹੀਂ ਕਰਦਾ ਕਿ Sai Zahoor in the house baby ਆਹ ਗੱਲ ਕਹਿੰਦੇ? ਕਹਿੰਦੇ ਨਹੀਂ, ਸਾਡਾ ਚਿੱਤ ਨਹੀਂ ਕਰਦਾ ਇੱਦਾਂ, ਅਸੀਂ ਤੀਜੀ ਪੀੜ੍ਹੀ ਦੇ ਵਿੱਚ ਵੀ ਇਉਂ ਹੀ ਗਾਵਾਂਗੇ ਜਿਵੇਂ ਕਿ ਅਸੀਂ ਪਹਿਲਾਂ ਗਾਉਂਦੇ ਹਾਂ। ਸੋ ਸਲਾਮ ਆ ਜੀ, ਸਾਈਂ ਜ਼ਹੂਰ ਸਾਹਿਬ ਦਾ ਚੜ੍ਹਦੇ ਪੰਜਾਬ ਦੇ ਵਿੱਚ ਬਹੁਤ ਵੱਡਾ ਨਾਂ। ਜਿਸ ਦਿਨ ਤੋਂ ਅਸੀਂ ਆਏ ਹਾਂ, ਜਿੰਨੀ ਮੁਹੱਬਤ ਅਸੀਂ ਦੇਖੀ ਆ, ਨਾ ਤਾਂ ਇੱਥੇ ਬੈਠ ਕੇ ਅੱਜ ਤੀਜੇ ਦਿਨ ਦੇ ਵਿੱਚ ਕੋਈ ਨਫ਼ਰਤੀ ਸ਼ਬਦ ਸੁਣਿਆ, ਨਾ ਹੀ ਦੋਵਾਂ ਦੇਸ਼ਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਭਾਵਨਾ ਵਾਲਾ ਸ਼ਬਦ ਸੁਣਿਆ, ਨਾ ਹੀ ਕੋਈ ਕਲੇਸ਼ੀ ਜਿਹੀ ਗੱਲ ਕਿਸੇ ਨੇ ਕੀਤੀ ਆ। ਤੇ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਨਾਸਰ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਅਹਿਮਦ ਰਜ਼ਾ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ, ਸਾਰੀਆਂ ਹੀ ਹਸਤੀਆਂ ਬਹੁਤ ਵੱਡੀਆਂ ਮਾਣਯੋਗ ਆ, ਜਿਹੜੀਆਂ ਉੱਥੋਂ ਆਈਆਂ, ਜਿਹੜੀਆਂ ਇੱਥੇ ਰਹਿਣ ਵਾਲੀਆਂ। ਅਸੀਂ ਇੱਥੇ ਆ ਕੇ ਦੇਖਿਆ ਲਾਹੌਰ ਦੀਆਂ ਸੜਕਾਂ ਦੇ ਉੱਤੇ ਕਿ ਜਿਹਨੇ ਦਸਤਾਰ ਸਜਾਈ ਆ ਉਹ ਬ੍ਰਾਂਡ ਐਂਬੈਸਡਰ ਆ। ਉਹਨੂੰ ਆਮ ਸਧਾਰਨ ਬੰਦਾ ਵੀ ਜਾਂ ਦੁਕਾਨਦਾਰ ਵੀ, ਰੇਹੜੀ ਫੜ੍ਹੀ ਵਾਲਾ ਵੀ ਇਹ ਗੱਲ ਕਹਿੰਦਾ, ਸਰਦਾਰ ਸਾਹਿਬ ਇੱਕ ਫੋਟੋ ਬਣਵਾਣੀ ਸੀ, ਇੱਕ ਫੋਟੋ ਬਣਵਾਣੀ ਚਾਹੁੰਦੇ ਆ। ਤੇ ਸਾਡੇ ਨਾਲ ਸਾਡਾ ਕਰਮਾ ਦੋਸਤ ਆ, ਉਹ ਇਸ ਵੇਲੇ ਸਾਡਾ ਕੈਮਰਾਮੈਨ ਆ ਤੇ ਉਹ ਸਾਡਾ ਸੁਪਰਸਟਾਰ ਆ, ਕਿਉਂਕਿ ਅਸੀਂ ਉਹਦੇ ਪਿੱਛੇ ਪਿੱਛੇ ਹੁੰਦੇ। ਉਹ ਕਹਿੰਦਾ ਆ ਜਾਓ, ਥੋੜ੍ਹਾ ਜਿਹਾ ਅੱਗੇ ਆ ਜਾਓ, ਮੇਰਾ ਤਾਂ ਕੰਮ ਚੱਲਦਾ ਹੁਣ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ। ਸੋ ਤੁਸੀਂ ਇਸ ਤਰੀਕੇ ਦੇ ਨਾਲ ਹੀ ਮੁਹੱਬਤ ਆ ਜਿਹੜੀ ਉਹ ਖਿਲਾਰਦੇ ਰਹੋ, ਵੰਡਦੇ ਰਹੋ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਉਸ ਤੋਂ ਅਗਲੀ ਗੱਲ ਇਹ ਜੀ ਕਿ ਨਾ ਕਲਾ ਦੀ ਗੱਲ ਕਰਦੇ ਹਾਂ। ਕਲਾ ਕੀ ਹੈ? ਜ਼ਿੰਦਗੀ ਦੇ ਦੀਦਿਆਂ ਦਾ ਨੂਰ ਹੈ। ਕਲਾ ਜਲਵਾ ਕਵੀ ਮੂਸਾ ਜ਼ਿੰਦਗੀ ਕੋਹ ਦੂਰ ਹੈ, ਪਰ ਕਲਾ ਨੇ ਜ਼ਿੰਦਗੀ ਦੀ ਜਾਨ ਬਣਨਾ ਹੈ ਅਜੇ, ਕਲਾਕਾਰਾਂ ਨੇ ਤਾਂ ਇਨਸਾਨ ਬਣਨਾ ਹੈ। ਉਹ ਭਾਵੇਂ ਕੋਈ ਵੀ ਆ, ਪੱਤਰਕਾਰਤਾ ਵੀ ਕਲਾ, ਬਾਕੀ ਤੁਸੀਂ ਵੀ ਸਾਰੇ ਕਲਾਕਾਰ ਆ। ਕੋਈ ਇੱਥੇ ਖੈਰਾਤ ਦਾ ਕੰਮ ਕਰਦਾ ਹੋ ਸਕਦਾ, ਕੋਈ ਇੱਥੇ ਟੈਕਸੀ ਡਰਾਈਵਰ ਹੋ ਸਕਦਾ, ਕੋਈ ਪੱਤਰਕਾਰਤਾ ਨੂੰ ਪੜ੍ਹਾਉਣ ਵਾਲਾ ਹੋ ਸਕਦਾ। ਆਪਾਂ ਸਾਰੇ ਦਿਹਾੜੀ ਕਰਨ ਵਾਲੇ ਆ, ਆਪਾਂ ਸਾਰੇ ਜੋਤਾ ਲਾਉਣ ਵਾਲੇ ਆ। ਅਗਲੀ ਗੱਲ ਤੁਸੀਂ ਕਹੀਏ ਜੀ ਕਿ ਪੱਤਰਕਾਰਤਾ ਨੂੰ ਆਸਾਨ ਕਿਵੇਂ ਬਣਾਤਾ। ਅਸਲ ਦੇ ਵਿੱਚ ਇਸ ਤੋਂ ਪਹਿਲਾਂ ਵੀ ਤੁਹਾਡੇ ਇੱਥੇ ਪ੍ਰੋਗਰਾਮ ਹਾਸਬੇ ਹਾਲ ਬਹੁਤ ਸਾਰੇ ਪ੍ਰੋਗਰਾਮ ਆ, ਬਾਹਰਲੇ ਮੁਲਕਾਂ ਦੇ ਵਿੱਚ ਵੀ ਬੜੇ ਪ੍ਰੋਗਰਾਮ ਆ। ਜਦੋਂ ਅਸੀਂ ਚੱਜ ਦਾ ਵਿਚਾਰ ਪ੍ਰਾਈਮ ਏਸ਼ੀਆ ਟੀਵੀ ਦੇ ਉੱਤੇ ਸ਼ੁਰੂ ਕੀਤਾ, ਹਰਮਨ ਜੀ ਪਹਿਲਾਂ ਸੀ, ਮੈਂ ਬਾਅਦ ਦੇ ਵਿੱਚ ਆ ਕੇ ਜੁੜਿਆ। ਸਾਡੀ ਇੱਛਾ ਸੀ, ਕਿਉਂਕਿ ਮੈਨੂੰ ਨਵਾਂ ਜ਼ਮਾਨਾ ਅਖਬਾਰ ਦੇ ਵਿੱਚ ਕੰਮ ਕਰਦਿਆਂ ਨੂੰ ਲਗਭਗ 23 ਸਾਲ ਹੋ ਗਏ। ਸੁਕੀਰਤ ਆਨੰਦ ਜੀ ਉਸ ਅਖਬਾਰ ਦੇ ਟਰਸਟੀ ਆ। ਇਹਨਾਂ ਦੇ ਪਿਤਾ ਜੀ ਕਾਮਰੇਡ ਜਗਜੀਤ ਸਿੰਘ ਆਨੰਦ, ਉਹ ਬਹੁਤ ਵੱਡਾ ਨਾਂ ਸਨ ਵੀ ਤੇ ਹਨ ਵੀ। ਉਹਨਾਂ ਨੇ ਅਕਸਰ ਇਹ ਗੱਲ ਕਹਿਣੀ ਸੀ, ਜਿਹਾ ਬੋਲੋ ਤੇਹਾ ਲਿਖੋ। ਉਹਨਾਂ ਨੇ ਅਕਸਰ ਇਹ ਗੱਲ ਕਹੀ ਕਿ ਇੱਕ ਪੈਰੇ ਦੇ ਵਿੱਚ ਜੇਕਰ ਇੱਕ ਸ਼ਬਦ ਵਰਤ ਲਿਆ ਤਾਂ ਦੂਜੀ ਵਾਰ ਉਹੀ ਸ਼ਬਦ ਉੱਥੇ ਆਉਣਾ ਨਹੀਂ ਚਾਹੀਦਾ। ਜੇਕਰ ਤੁਸੀਂ ਇਹ ਗੱਲ ਕਰਦੇ ਹੋ ਉਦਾਹਰਨ ਦੇ ਤੌਰ ਤੇ ਵੀ ਪੰਜਾਬ ਦੀ ਧਰਤੀ ਬਹੁਤ ਜ਼ਰਖੇਜ਼ ਹੈ, ਇੱਥੋਂ ਦੀਆਂ ਜ਼ਮੀਨਾਂ ਬਹੁਤ ਖੁੱਲ੍ਹੀਆਂ ਹਨ, ਧਰਤੀ ਸ਼ਬਦ ਨਾ ਆਵੇ, ਫਿਰ ਭੂਮੀ ਆ ਜੇ। ਤੁਹਾਡੇ ਕੋਲੇ ਸ਼ਬਦ ਦਾ ਭੰਡਾਰ ਇੰਨਾ ਹੋਣਾ ਚਾਹੀਦਾ ਵੀ ਤੁਹਾਡੇ ਕੋਲੇ ਵਾਰ-ਵਾਰ ਦੁਹਰਾ ਨਾ ਹੋਵੇ ਉਸ ਗੱਲ ਦਾ। ਉਹਨਾਂ ਨੇ ਜੋ ਜੋ ਬੋਲਿਆ, ਪਤਾ ਨਹੀਂ ਮੈਂ ਉਹਦੇ ਵਿੱਚੋਂ ਕੁਝ ਸਿੱਖਣ ਦੇ ਕਾਬਲ ਹੋਇਆ ਕਿ ਨਹੀਂ ਹੋਇਆ, ਪਰ ਉਸ ਤੋਂ ਅਗਲੀ ਗੱਲ ਹੈ ਜੀ ਕਿ ਅੱਜ ਦੀ ਦੌਰ ਦੇ ਵਿੱਚ ਨਾ ਪੱਤਰਕਾਰੀ ਸਭ ਤੋਂ ਖੁਸ਼ਕ ਵਿਸ਼ਾ ਮੰਨਿਆ ਜਾਂਦਾ। ਸਾਡੇ ਵੀ ਉੱਥੇ ਚੜ੍ਹਦੇ ਪੰਜਾਬ 'ਚ, ਇੱਥੇ ਵੀ ਲਹਿੰਦੇ ਪੰਜਾਬ 'ਚ।
ਉੱਥੇ ਪੱਤਰਕਾਰਤਾ ਉਹ ਵੀ ਹੈਗੀ ਆ ਜਿਹੜੀ ਰਵੀਸ਼ ਕੁਮਾਰ ਹੋਰੀਂ ਕਰਦੇ ਆ, ਪੱਤਰਕਾਰਤਾ ਉਹ ਵੀ ਹੈਗੀ ਆ ਜਿਹੜੀ ਇੱਕ ਵਿਧਾਇਕਾ ਦੇ ਵਿਆਹ ਦੇ ਮੌਕੇ ਸਾਡੇ ਕੁਝ ਪੱਤਰਕਾਰ ਭਾਈਚਾਰੇ ਵਾਲੇ ਕੈਮਰੇ ਲੈ ਲੈ ਕੇ ਉਹਦੇ ਨਿੱਜੀ ਬੈੱਡਰੂਮ ਤੱਕ ਪਹੁੰਚ ਜਾਂਦੇ ਆ ਕਿ ਇੱਥੇ ਵਿਆਹ ਹੋਏਗਾ, ਆਹ ਦੇਖੋ ਜੀ ਫੁੱਲ ਵਿਛਾਏ ਗਏ ਹਨ, ਇੱਦਾਂ ਹੋਏਗਾ, ਇੱਦਾਂ ਹੋਊਗਾ। ਹਰ ਥਾਂ ਦੇ ਉੱਤੇ ਹਰ ਤਰ੍ਹਾਂ ਦੇ ਲੋਕ ਪਾਏ ਜਾਂਦੇ। ਪਰ ਕਿਉਂਕਿ ਮੈਨੂੰ ਆਉਂਦੀਆਂ ਹੀ ਖਬਰਾਂ ਸੀ, ਹੋਰ ਮੈਨੂੰ ਆਉਂਦਾ ਕੁਛ ਨਹੀਂ, ਨਾ ਮੈਨੂੰ ਹੱਸਣਾ ਆਉਂਦਾ ਸੀ, ਨਾ ਮੈਨੂੰ ਹਸਾਉਣਾ ਆਉਂਦਾ ਸੀ। ਮੈਂ ਕਿਹਾ ਜੀ ਆਪਾਂ ਖਬਰਾਂ ਦੇ ਉੱਤੇ ਗੱਲ ਕਰਦੇ ਹਾਂ, ਇੱਕ ਆਪਾਂ ਚੰਗੇ ਫਨਕਾਰਾਂ ਨੂੰ ਆਪਣੇ ਸਮਾਗਮ ਦੇ ਵਿੱਚ ਲੈ ਕੇ ਆਇਆ ਕਰੀਏ ਚੱਜ ਦਾ ਵਿਚਾਰ। ਉਹ ਫਿਰ ਅਸੀਂ ਖਬਰਾਂ ਨੂੰ ਯਾਨੀ ਕਿ ਕੁਨੀਨ ਦੀ ਗੋਲੀ ਨੂੰ ਗੁੜ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਉਹਨੂੰ ਪ੍ਰਵਾਨ ਕਰ ਲਿਆ। ਸਾਡਾ ਕੰਮ ਸਿਰਫ ਇੰਨਾ ਹੀ ਆ। ਉਹ ਭਾਰੀਆਂ ਗੱਲਾਂ, ਉਹ ਬੋਝਲ ਗੱਲਾਂ, ਉਹ ਖੁਸ਼ਕ ਗੱਲਾਂ, ਉਹ ਜਿਹੜੀਆਂ ਅੱਖੜ ਦੀਆਂ ਗੱਲਾਂ, ਜਿਹਨੂੰ ਆਪਾਂ ਨੌਜਵਾਨ ਪੀੜ੍ਹੀ ਇਹ ਗੱਲ ਕਹਿੰਦੀ ਆ ਕਿ ਯਾਰ ਇਹਨੂੰ ਛੱਡੋ ਕੋਈ ਗਾਣਾ ਲਾ ਲੈਂਦੇ ਆ, ਇਹਨੂੰ ਛੱਡੋ ਕੋਈ ਹਾਸੇ ਵਾਲੀ ਗੱਲ ਕਰ ਲੈਂਦੇ ਆ, ਇਹਨੂੰ ਛੱਡੋ ਆਪਾਂ ਠੁਮਕੇ ਵਾਲੀ ਵੀਡੀਓ ਦੇਖਦੇ ਆ, ਇਹਨੂੰ ਛੱਡੋ ਆਪਾਂ ਫੋਲੋਅਰ ਵਧਾਉਣ ਵਾਲੀ ਕੋਈ ਚੀਜ਼ ਦੇਖਦੇ ਆ, ਆਪਾਂ ਟਿਕਟੌਕ ਦੇਖਦੇ ਆ, ਆਪਾਂ ਇੰਸਟਾਗ੍ਰਾਮ ਦੇਖਦੇ ਆ। ਉਹਨੂੰ ਅਸੀਂ ਥੋੜ੍ਹਾ ਜਿਹਾ ਨਰਮ, ਉਹਨੂੰ ਥੋੜ੍ਹਾ ਜਿਹਾ ਲਚਕੀਲਾ, ਉਹਨੂੰ ਥੋੜ੍ਹਾ ਜਿਹਾ ਲਾਈਟ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਉਹਨੂੰ ਪ੍ਰਵਾਨ ਕਰ ਲਿਆ। ਹਾਲਾਂਕਿ ਇੱਥੋਂ ਸਾਨੂੰ ਭਾਸ਼ਾ ਦੀ ਅਮੀਰੀ, ਬੋਲੀ ਦੀ ਅਮੀਰੀ ਬਹੁਤ ਜ਼ਿਆਦਾ ਲੱਗੀ ਆ। ਤੁਹਾਡੇ ਸ਼ਬਦਾਂ ਦੇ ਵਿੱਚੋਂ ਫੁੱਲ ਕਿਰਦੇ ਆ, ਤੁਹਾਡੇ ਬੋਲਾਂ ਦੇ ਵਿੱਚੋਂ ਫੁੱਲ ਕਿਰਦੇ ਆ, ਉਹ ਬਨਾਉਟੀ ਗੱਲ ਨਹੀਂ ਹੈਗੀ। ਸਾਡੇ ਵੀ ਉੱਥੇ ਸਾਰੇ ਬਹੁਤ ਹਰ ਤਰ੍ਹਾਂ ਦੀ ਵੰਨਗੀ ਹਰ ਥਾਂ ਦੇ ਉੱਤੇ ਪਾਈ ਜਾਂਦੀ ਆ। ਪਰ ਪੱਤਰਕਾਰਤਾ ਦੇ ਵਿੱਚ ਅਸੀਂ ਇੱਥੇ ਆ ਕੇ ਵੀ ਦੇਖਿਆ, ਸਾਨੂੰ ਉੱਥੇ ਬਾਬਾ ਨਾਨਕ ਨੇ ਗੱਲ ਕਹੀ ਆ ਕਿ ਕਿਛ ਸੁਣੀਏ ਕਿਛ ਕਹੀਏ, ਸਾਨੂੰ ਵੀ ਨਹੀਂ ਸੁਣਨਾ ਆਇਆ। ਤੇ ਮੈਂ ਅੱਜ ਦੇਖੀ ਜਾਂਦਾ ਸੀ, ਮੈਂ ਕਿਹਾ ਹੈ ਤਾਂ ਹਾਊਸਫੁੱਲ, ਕਈਆਂ ਨੂੰ ਇੱਥੇ ਵੀ ਨਹੀਂ ਸੁਣਨਾ ਆਇਆ। ਗੱਲ ਇਹ ਜੀ ਕਿ ਸਾਰੀਆਂ ਥਾਵਾਂ ਤੇ ਹਰ ਤਰ੍ਹਾਂ ਦੇ ਲੋਕ ਹੁੰਦੇ ਆ। ਉਹਨਾਂ ਲੋਕਾਂ ਨੂੰ ਮੇਰੇ ਖਿਆਲ ਵੀ ਆਪਾਂ ਪੀੜਦਾਇਕ ਨਹੀਂ ਮੰਨਦੇ ਗੇ, ਸਾਰੇ ਹੀ ਬਹੁਤ ਚੰਗੇ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਜਿਹੜਾ ਨਵਾਂ ਮੀਡੀਆ, ਸੋਸ਼ਲ ਮੀਡੀਆ, ਇਹਨੇ ਰੁਜ਼ਗਾਰ ਵੀ ਬੜੇ ਵੀਰਾਂ ਨੂੰ ਦਿੱਤਾ। ਜੇ ਤੁਹਾਡੇ ਕੋਲੇ ਬਦੋ ਬਦੀ ਹੈਗਾ, ਸਾਡੇ ਕੋਲੇ ਸੋਨੂ ਸੀਤੋ ਵਾਲਾ ਹੈਗਾ, ਸਾਰੇ ਤਰ੍ਹਾਂ ਦੇ ਰੰਗ ਹੀ ਹੈਗੇ ਆ। ਸਾਡੇ ਕੋਲੇ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਸਾਡੇ ਕੋਲੇ ਵੀ ਵੱਡੇ ਕਲਾਕਾਰ ਆ। ਜੇ ਦਲੇਰ ਮਹਿੰਦੀ ਸਾਹਿਬ ਤੋਂ ਲੈ ਕੇ ਕਰਮਜੀਤ ਅਨਮੋਲ ਹੋਰਾਂ ਤੋਂ ਲੈ ਕੇ ਹੰਸ ਬਾਈ ਤੋਂ ਲੈ ਕੇ ਸਰਦੂਲ ਸਿਕੰਦਰ ਸਾਹਿਬ ਜਿਹੜੇ ਦੁਨੀਆ ਤੋਂ ਚਲੇ ਗਏ, ਜੇਕਰ ਸਾਡੇ ਕੋਲੇ ਲਾਲ ਚੰਦ ਯਮਲਾ ਜੱਟ ਤੇ ਬੇਬੇ ਸੁਰਿੰਦਰ ਕੌਰ ਦੇ ਗੀਤ ਹੈਗੇ ਆ, ਤੁਹਾਡੇ ਕੋਲੇ ਵੀ ਮਹਿੰਦੀ ਹਸਨ ਸਾਹਿਬ ਹੈਗੇ ਆ। ਤੁਹਾਡੇ ਗੀਤਾਂ ਨੂੰ ਅਸੀਂ ਗੁਲਾਮ ਅਲੀ ਸਾਹਿਬ ਨੂੰ ਮਾਣਦੇ ਆ, ਜਾਣਦੇ ਆ, ਬਹੁਤ ਕੁਝ ਸੁਣਦੇ ਤੇ ਸਿੱਖਦੇ ਆ। ਪਰ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਮੈਂ ਸੋਚਦਾ ਹੁੰਦਾ ਇੱਕ ਬਰੂਦ ਵਰਗੀ ਚੀਜ਼ ਆ। ਇਹ ਬਰੂਦ ਕਿਹੜੇ ਪਾਸੇ ਨੂੰ ਚੱਲ ਜੇ ਕਈ ਵਾਰੀ ਖੁਦ ਨੂੰ ਵੀ ਨਹੀਂ ਪਤਾ ਹੁੰਦਾ। ਮੈਂ ਤਾਂ ਉੱਥੇ ਬੈਠ ਕੇ ਗੱਲ ਸੋਚਦਾ, ਸਮਝਦਾ ਤੇ ਸੁਣਦਾ ਹੁੰਦਾ ਕਿ ਕੋਈ ਜਿਹੜਾ ਵੀ ਬੰਦਾ ਸਿਖਰ ਦੇ ਉੱਤੇ ਸੋਸ਼ਲ ਮੀਡੀਆ ਤੇ ਜਾ ਰਿਹਾ ਵੀ ਇਹ ਅੱਤ ਕਰਾਊ, ਇਹ ਸਿਰਾ ਲਾਊ, ਇਹ ਗਾਡਰ, ਇਹ ਬੰਬ, ਇਹ ਕਹਿਰ ਢਾਊ, ਫਲਾਂ ਕਰੂ, ਮਹੀਨੇ ਕੁ ਬਾਅਦ ਉਹਦਾ ਪੁੱਠਾ ਪਾਸਾ ਆਉਣਾ ਹੀ ਆਉਣਾ। ਇਸ ਕਰਕੇ ਸੋਸ਼ਲ ਮੀਡੀਆ ਦੀ ਵਰਤੋਂ ਕਰਨੀ ਚਾਹੀਦੀ ਹੈ, ਦੁਰਵਰਤੋਂ ਨਹੀਂ। ਤੇ ਸੋਸ਼ਲ ਮੀਡੀਆ ਦਾ ਪੱਤਰਕਾਰਤਾ ਦੇ ਵਿੱਚ ਬਹੁਤ ਵੱਡਾ ਰੋਲ ਆ। ਪਹਿਲਾਂ ਅਸੀਂ ਨੈਸ਼ਨਲ ਟੀਵੀ ਚੈਨਲਾਂ ਦੇ ਉੱਤੇ ਇਹ ਵੇਖਦੇ ਹੁੰਦੇ ਸੀ ਕਿ ਫਲਾਣੇ ਨੇ ਫਲਾਣੀ ਥਾਂ ਦੇ ਉੱਤੇ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਕਿ ਇਉਂ ਨਹੀਂ ਇਉਂ ਹੈ। ਹੁਣ ਅਸੀਂ ਪੜ੍ਹਦੇ, ਸੁਣਦੇ ਤੇ ਦੇਖਦੇ ਹਾਂ, ਉਹਨਾਂ ਟਵੀਟ ਕਰਦੇ ਹੋਏ ਕਿਹਾ ਕਿ, ਉਹਨਾਂ ਐਕਸ ਦੇ ਉੱਤੇ ਪੋਸਟ ਕਰਦੇ ਹੋਏ ਕਿਹਾ ਕਿ, ਉਹਨਾਂ ਨੇ ਫੇਸਬੁੱਕ ਦੇ ਉੱਤੇ ਆਹ ਲਿਖਿਆ ਕਿ ਇਹ ਬਦਲਾਅ, ਇਹ ਵੱਡੀ ਗੱਲ ਆ, ਇਹਨੂੰ ਚੰਗੇ ਪਾਸੇ ਲੈਣਾ ਕਿ ਮਾੜੇ ਪਾਸੇ, ਇਹ ਸਾਡੀ ਆਪੋ ਆਪਣੀ ਮਰਜ਼ੀ ਹੈ।
ਬੇਸ਼ੱਕ।